ਆ ਦੇਖੋ, ਸ਼ੱਕਰ ਆਪਾਂ ਭਿਉਂ ਕੇ ਰੱਖਤੀ ਸੀਗੀ। ਹੁਣ ਇਹਨੂੰ ਆਪਾਂ ਬੋਇਲ ਕਰ ਲੈਂਦੇ ਆ ਸ਼ੱਕਰ ਨੂੰ। ਗੁੜ ਸ਼ੱਕਰ ਹੈ ਇਕੱਠੇ ਹੀ। ਤੇ ਪਾਈਆ ਲਈ ਸੀ ਆਪਾਂ ਇਮਲੀ। ਆਪਾਂ ਇਮਲੀ ਭਿਉਂਤੀ ਸੀ ਸਵੇਰਿਓਂ, ਤੇ ਇਹਦੇ ਵਿੱਚ ਆਪਾਂ ਬੀ ਅਲੱਗ ਕਰ ਦਾਂਗੇ ਤੇ ਇਮਲੀ ਅਲੱਗ ਕਰ ਦਾਂਗੇ। ਫਿਰ ਆਪਾਂ ਇਹਨੂੰ ਮਿਕਸੀ 'ਚ ਘੋਟ ਲਾਂਗੇ ਜਿਹੜੇ ਉਹ ਹੋਊਗਾ। ਫਿਰ ਇਹਨੂੰ ਵੀ ਆਪਾਂ ਬੋਇਲ ਕਰਾਂਗੇ।
ਪਾਣੀ ਦਾ ਕਰਨਾ, ਪਾਣੀ।
ਕਿਹੜਾ ਪਾਣੀ?
ਜਿਹੜਾ ਇਹਦੇ ਵਿੱਚ ਹੈ,
ਇਹੀ ਆ, ਉਹ ਤਾਂ ਬੀ ਤਾਂ ਨਿਕਲ ਗਏ। ਇੱਕ ਵਾਰੀ ਉਹ 'ਚ ਹੋਰ ਪਾਣੀ ਪਾ ਲਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰਨਾ।
ਜੋ ਵਾਟਰ ਆ।
ਹਾਂ, ਇਹੀ ਨਿਕਲੀ ਇਮਲੀ ਦਾ ਜਿਹੜਾ, ਜੇ ਆਪਾਂ ਇਹ ਡੋਲਤਾ ਫਿਰ ਆਪਣੇ ਕੋਲ ਕੀ ਰਹਿ ਜਾਊਗਾ?
ਤੇ ਜੋ ਜੋ ਪਲਪ ਆ।
ਉਹ ਤਾਂ ਉਹ ਆ, ਪਲਪ ਦੇ ਵਿੱਚ ਇੱਕ ਵਾਰੀ ਹੋਰ ਕਰ ਲਾਂਗੇ ਤਾਂ ਬਸ ਇਹਦਾ ਆ ਗਿਆ ਸਾਰਾ ਅਸਰ ਪਾਣੀ 'ਚ ਇਮਲੀ ਦਾ।
ਓਕੇ।
ਹੁਣ ਇਹਦੀ ਇਮਲੀ 'ਚ ਕੀ ਆ? ਇੱਕ ਵਾਰੀ ਯਾਨੀ ਹੋਰ ਆਪਾਂ ਪਾਣੀ ਕੱਢ ਲਾਂਗੇ ਮਾੜਾ ਮੋਟਾ, ਫੇਰ ਨਹੀਂ ਉਹ 'ਚ ਕੁਛ ਹੁੰਦਾ ਇਮਲੀ 'ਚ ਤਾਂ।
ਹੂੰ
ਆਹ ਆਹ ਪਲਪ ਜਿਹੜੇ ਆ ਨਿਕਲਿਆ ਇਹਦਾ, ਆਹ ਦੇਖੋ, ਆਹੀ ਆ ਅਸਰ ਬਸ ਇਮਲੀ ਦਾ ਖੱਟਾ।
ਹੂੰ
ਆਪਾਂ ਇਹਨੂੰ ਇੱਕ ਵਾਰੀ ਫਿਰ ਗ੍ਰਾਈਂਡ ਕਰ ਲਾਂਗੇ
ਓਕੇ, ਠੀਕ ਆ ਜੀ।
ਜਿਹੜਾ ਇਹਦੇ ਵਿੱਚ ਉਹ ਨਾ ਆਪਾਂ ਵੀ ਇਸ ਤਰ੍ਹਾਂ ਡੇਲੀ ਇੱਕ ਦਿਨ 'ਚ ਹੀ ਬਣਾਉਣਾ, ਇਕੱਠਾ ਹੀ ਦੇਣਾ, ਮਹਿਮਾਨ ਆਏ ਹੋਏ ਨੇ ਆਪਣੇ ਜਾਂ ਆਪਾਂ ਕਿਸੇ ਫੰਕਸ਼ਨ 'ਤੇ ਦੇਣਾ, ਫਿਰ ਤਾਂ ਆਪਾਂ ਇਸ ਤਰ੍ਹਾਂ ਨੋਰਮਲੀ ਬਣਾ ਸਕਦੇ ਹਾਂ। ਫਿਰ ਆਪਾਂ ਨੂੰ ਬੋਇਲ ਕਰਨ ਦੀ ਨਹੀਂ ਲੋੜ ਹੈਗੀ, ਨਾ ਆਪਾਂ ਇਮਲੀ ਨੂੰ ਬੋਇਲ ਕਰਨਾ, ਨਾ ਆਪਾਂ ਗੁੜ ਨੂੰ ਬੋਇਲ ਕਰਨਾ। ਫਿਰ ਤਾਂ ਬਸ ਇਮਲੀ ਦਾ ਪਾਣੀ ਹੋ ਗਿਆ ਅਤੇ ਗੁੜ ਦਾ ਪਾਣੀ ਹੋ ਗਿਆ, ਬਸ ਮਸਾਲੇ ਪਾ ਕੇ ਇਸ ਤਰ੍ਹਾਂ ਹੀ ਕਰ ਸਕਦੇ ਹੋ ਤੁਸੀਂ। ਜਿਹੜਾ ਮਾੜਾ ਮੋਟਾ ਅਸਰ ਰਹਿ ਗਿਆ, ਕਾਹਨੂੰ ਅਸਰ ਛੱਡਣਾ ਇਹਦੇ ਵਿੱਚ।
ਇਹ 'ਚ ਰੇਤਾ ਤਾਂ ਨਹੀਂ ਹੈਗਾ?
ਨਾ, ਮੈਂ ਤੇ ਉਹਨੂੰ ਕਹਿ ਕੇ ਲੈ ਕੇ ਆਂਦਾ, ਆਪਾਂ ਜਿੱਥੋਂ ਲੈਂਦੇ ਹਾਂ ਨਾ ਸਮਾਨ, ਉਹਨੂੰ ਮੈਂ ਤਾਂ ਕਹਿ ਦਿੰਦੀ ਹੁੰਦੀ ਜੇ ਰੇਤਾ ਹੋਇਆ, ਅਸੀਂ ਤਾਂ ਭਿੱਜੀ ਭਿਗੋਈ ਹੋਈ ਹੋਈ ਜਿਹੜੇ ਭਿੱਜੀ ਭਿਜਾਈ ਹੋਈ ਨਾ, ਅਸੀਂ ਤੁਹਾਡੇ ਇੱਥੇ ਹੀ ਉਹ ਕਰ ਦੇਣੀ ਆ ਵਾਪਸ, ਦੇਖ ਕੇ ਦਿਓ ਸਾਨੂੰ, ਰੇਤੇ ਰੂਤੇ ਵਾਲੀ ਨਹੀਂ।
ਹੂੰ
ਇੱਕ ਦੋ ਵਾਰੀ ਹੋ ਗਿਆ ਮੇਰੇ ਨਾਲ ਆ ਕੇ ਮੈਂ ਘਰੇ ਵੀ ਉਹ ਲਈ। ਇੱਕ ਵਾਰ ਤਾਂ ਮੈਂ ਬਣਾ ਵੀ ਲਿਆ ਸੀ Jaljeera, ਉਹਦੇ ਵਿੱਚ ਵੀ ਨਾ ਆਉਣ ਲੱਗ ਗਈ ਸੀ ਥੋੜ੍ਹੀ ਕਿਰਕਲ। ਹੁਣ ਮੈਨੂੰ ਪਤਾ ਲੱਗ ਗਿਆ, ਉਹ ਕਹਿ ਕੇ ਲੈ ਕੇ ਆਵੇ ਵੀ ਰੇਤਾ ਨਾ ਹੋਵੇ। ਹੁਣ ਇਹਦੇ ਵਿੱਚ ਤਾਂ ਬਿਲਕੁਲ ਰੇਤਾ ਨਹੀਂ। ਲੈ ਲੈ, ਜਿੰਨਾ ਮਰਜ਼ੀ ਹੱਥ ਫੇਰ ਲਓ, ਬਿਲਕੁਲ ਵੀ ਨਹੀਂ ਰੇਤਾ।
ਜਿਹੜੀ ਆਪਾਂ ਹੂੰ ਕਹਿੰਦੇ ਨਹੀਂ ਹੁੰਦੇ ਬੀ ਤੋਂ ਬਗੈਰ ਦੇ ਦੇ ਭਾਈ ਨੂੰ, ਉਹ ਵਾਲੀ 'ਚ ਹੁੰਦੀ ਹੈ।
ਬੀ ਤੋਂ ਬਿਨਾਂ, ਬੀ ਤੋਂ ਬੀ ਤੋਂ ਬਿਨਾਂ ਵੀ ਐਵੇਂ ਦੀ ਹੁੰਦੀ ਆ। ਇਹਦੇ ਵਿੱਚ ਖੱਟਾ ਹੁੰਦਾ, ਬੀਏ ਤੋਂ ਬਿਨਾਂ ਨਹੀਂ ਨਾ ਖੱਟੀ ਨਹੀਂ ਇੰਨੀ ਹੁੰਦੀ ਹੈਗੀ।
ਹੂੰ ਰੇਤਾ ਬੀਆਂ ਤੋਂ ਬਿਨਾਂ ਆਲੀ 'ਚ ਨਿਕਲਿਆ ਸੀ, ਹਨਾ?
ਆ ਦੇਖੋ, ਆਹ ਆਪਣਾ ਬੋਇਲ ਹੋ ਗਿਆ, ਇਹ ਆਪਣਾ ਬਿਲਕੁਲ ਤਿਆਰ ਹੋ ਗਿਆ। ਚੁੱਕੀ ਹੈ ਗੁੜ ਦੀ ਤੇ ਸ਼ੱਕਰ ਦੀ। ਇਸ ਨੂੰ ਆਪਾਂ ਜਿਹੜੀ ਇਹਦੀ ਮੈਲ ਹੁੰਦੀ ਆ, ਇੱਕ ਮੈਲ ਦਾ ਕੱਢਣ ਦਾ ਤਰੀਕਾ ਦੱਸਦੇ ਆ। ਜੇ ਆਪਾਂ ਚਾਵਲ ਬਣਾਉਣੇ ਹੋਣ ਜਾਂ ਮਿੱਠਾ ਦਲੀਆ ਬਣਾਉਣਾ ਹੋਵੇ, ਜੇ ਕੁਛ ਵੀ ਚਾਸ਼ਨੀ ਦਾ ਬਣਾਉਣਾ, ਤਾਂ ਉਹਨੂੰ ਆਪਾਂ ਬੋਇਲ ਕਰਕੇ ਇਸ ਤਰ੍ਹਾਂ ਥੋੜ੍ਹੀ ਦੇਰ ਆਵੇ ਪਾਣੀ ਦਾ ਛਿੱਟਾ ਦੇ ਦੇਣਾ ਐਵੇਂ, ਤੇ ਇਹ ਢੱਕ ਦੇਣਾ ਥੋੜ੍ਹੀ ਦੇਰ ਬਾਅਦ, ਤੇ ਉੱਤੇ ਤੇ ਪਾਣੀ ਆ ਜੂਗਾ। ਜਿਹੜੀ ਮੈਲ ਆ ਉਹ ਬਾਅਦ 'ਚ ਤੁਹਾਨੂੰ ਦਿਖਾਉਂਦੇ ਆ, ਨੀਚੇ ਰਹਿ ਜੂਗੀ ਇਹਦੇ।
ਅੱਧਾ ਮਿਕਸਚਰ ਅਸੀਂ ਗ੍ਰਾਈਂਡ ਕਰ ਲਿਆ ਮਿਕਸੀ 'ਚ, ਉਹ ਐਵੇਂ ਦਾ ਬਣ ਗਿਆ ਤੇ ਅੱਧਾ ਹਜੇ ਕਰਨਾ ਹੈ।
ਹੁਣ ਆਪਾਂ ਇਹਦੇ ਵਿੱਚ ਗੁੜ ਪਾ ਰਹੇ ਹਾਂ, ਗੁੜ ਵਾਲਾ ਪਾਣੀ।
ਨਿਕਲ ਗਈ ਇਹਦੀ ਮੈਲ।
ਹਾਂ, ਆਹ ਦੇਖੋ, ਇਹ ਜਦੋਂ ਆਪਾਂ ਚਾਹ ਬਣਾਉਣੀ ਹੋਵੇ ਗੁੜ ਦੀ, ਕਦੇ ਵੀ ਸ਼ੱਕਰ ਦੀ, ਉਹ ਵੀ ਆਪਾਂ ਨੂੰ ਐਂ ਬਣਾਉਣੀ ਚਾਹੀਦੀ ਆ।
ਹਾਂਜੀ।
ਆਹ ਦੇਖੋ, ਆ ਨੀਚੇ ਮੈਲ ਹੀ ਆ, ਦੇਖੋ, ਹੈ ਹੈ ਮੈਲ।
ਹੂੰ।
ਆਹ ਦੇਖੋ, ਇਹ ਸਾਰੀ ਮੈਲ ਆ, ਇਹਨੂੰ ਨਹੀਂ ਯੂਜ਼ ਕਰਨਾ, ਇਹ ਤਾਂ ਡੋਲ ਦੇਣਾ, ਇਹ ਐਵੇਂ ਰਹਿ ਜਾਂਦੀ ਹੈ ਮੈਲ। ਹੋ ਰਿਹਾ ਦੇਖੋ ਜਲਜੀਰਾ। ਆਪਾਂ ਇਹਦੇ ਵਿੱਚ ਪਾਈ ਆ ਤਾਂ ਪਾਈ ਸੀ ਇਮਲੀ, ਅੱਧਾ ਕਿਲੋ ਪਾਈ ਆ ਸ਼ੱਕਰ ਗੁੜ। ਹੁਣ ਆਪਾਂ ਨੂਣ ਪਾਵਾਂਗੇ ਇਹ 'ਚ ਥੋੜਾ ਜਿਹਾ ਬਲੈਕ ਨਮਕ, ਕਾਲਾ ਨੂਣ। ਇਹਦਾ ਨਮਕ ਪਾਉਂਦੇ ਆ। ਆਹ ਲਾਲ ਮਿਰਚ ਥੋੜੀ ਜਿਹੀ ਵਧੀਆ ਲੱਗਦੀ ਹੈ ਕਰਾਰੀ, ਪਰ ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ ਥੋੜੀ ਜਿਹੀ।
ਨਹੀਂ ਕਾਫੀ ਵਾਰ ਮੂੰਹ ਜਲ ਜਾਂਦਾ।
ਮੂੰਹ ਜਲ ਜਾਂਦਾ ਫਿਰ ਤਾਂ ਜਲਜੀਰਾ ਪੀਂਦੇ ਆ ਨਾ। ਜਿਹਨੇ ਜ਼ਿਆਦਾ ਪਾਉਣੀ ਹੋਵੇ ਉਹ ਆਪਣੇ ਹਿਸਾਬ ਨਾਲ ਜ਼ਿਆਦਾ ਵੀ ਪਾ ਸਕਦਾ। ਤੇ ਆਹ ਹੈਗਾ ਆਪਣੇ ਕੋਲੇ ਭੁੱਜਿਆ ਹੋਇਆ ਜੀਰਾ। ਪਹਿਲਾਂ ਆਪਾਂ ਇਹਨੂੰ ਭਿਗੋ ਉਹ ਭੁੱਜ ਲਿਆ ਸੀ, ਭੁੰਨ ਲਿਆ ਸੀ ਮੀਨਜ਼। ਪਹਿਲਾਂ ਇਹ ਜੀ ਜੀਰੇ ਨੂੰ ਆਪਾਂ ਭੁੰਨ ਲਿਆ ਕੜਾਹੀ 'ਚ, ਫਿਰ ਇਹਨੂੰ ਆਪਾਂ ਗ੍ਰਾਈਂਡ ਕਰਕੇ ਰੱਖ ਲੈਂਦੇ ਹੁੰਦੇ ਆ ਦਹੀਂ 'ਚ ਪਾਉਣ ਨੂੰ, ਰੋਟੀ ਤੇ ਪਰੌਂਠੀ ਤੇ ਪਾਉਣ ਨੂੰ।
ਕਾਲਾ ਭੁੰਨਿਆ ਪਿਆ।
ਆਹ ਦੇਖੋ, ਥੋੜ੍ਹਾ ਇਹ ਪਾ ਦੇਣਾ, ਇਹਦਾ ਇੰਨਾ ਜ਼ਿਆਦਾ ਹੀ ਪਾ ਸਕਦੇ ਹੋ ਕਿਉਂਕਿ ਇਹ ਜਲ ਜੀਰਾ ਨੇ, ਇਹਦੇ ਵਿੱਚ ਜੀਰਾ ਬਹੁਤ ਟੇਸਟੀ ਲੱਗਦਾ। ਤਿਆਰ ਆ। ਹੁਣ ਆਪਾਂ ਇਹਨੂੰ ਨਾ ਉਹ ਪਾ ਦਾਂਗੇ, ਜਾਂ ਆਪਾਂ ਕੱਚ ਦੇ ਬਰਤਨ 'ਚ ਪਾਉਣਾ ਜਾਂ ਆਪਾਂ ਕਿਚਨ ਮੇਟ ਵਗੈਰਾ 'ਚ ਪਾਉਣਾ। ਆਪਾਂ ਨਾ ਸਟੀਲ ਦੇ ਬਰਤਨ 'ਚ ਰੱਖਣਾ ਇਹਨੂੰ, ਨਾ ਸਿਲਵਰ ਦੇ ਬਰਤਨ 'ਚ ਰੱਖਣਾ।
ਆਹ ਤੁਸੀਂ ਕੀ ਇਕੱਠਾ ਕਰ ਰਹੇ ਹੋ?
ਆਹ ਮੈਲ ਆ ਉਹ ਥੋੜੀ ਹੋਰ ਆ ਗਈ, ਇਹ ਵੀ ਲਾ ਹੀ ਦਿੰਨੇ ਆ। ਆਹ ਦੇਖੋ, ਬਣ ਕੇ ਜਲਜੀਰਾ ਤਿਆਰ ਆ। ਇਹਨੂੰ ਚਾਹੇ ਦੋ ਤਿੰਨ ਮਹੀਨੇ ਲਈ ਰੱਖ ਲਓ, ਇਹਨੂੰ ਕੁਛ ਨਹੀਂ ਹੁੰਦਾ। ਜੇ ਆਪਾਂ ਇੱਕ ਦਿਨ ਲਈ ਬਣਾਉਣਾ ਤਾਂ ਉਹ ਆਪਾਂ ਬਿਨਾਂ ਬੋਇਲ ਤੋਂ ਵੀ ਬਣਾ ਸਕਦੇ ਆ।
ਬੋਇਲ ਤਾਂ ਜਸਟ ਪ੍ਰੀਜ਼ਰਵੇਸ਼ਨ ਕਰ ਰਹੇ ਹਾਂ।
ਹਾਂ, ਬਣ ਕੇ ਰੈਡੀ ਆ ਹੁਣ।
ਲਾਵਾਂਗੇ ਆਵਾਜ਼। ਹੂੰ ਆ ਦੇਖੋ, ਜਲਜੀਰਾ ਨਾ ਬਣ ਕੇ ਰੈਡੀ ਹੋ ਚੁੱਕਿਆ। ਦੇਖੋ, ਹੁਣ ਆਪਾਂ ਨੇ ਨਾ ਇਹ ਠੰਡਾ ਹੋਇਆ ਹੋਇਆ ਇਹਨੂੰ ਫਰਿੱਜ 'ਚ ਰੱਖ ਦਾਂਗੇ ਤੇ ਇਹਨੂੰ ਆਪਾਂ ਗੋਲ ਗੱਪਿਆਂ ਨਾਲ ਵੀ ਖਾ ਸਕਦੇ ਹਾਂ, ਜਲਜੀਰੇ ਦੀ ਤੌਰ ਤੇ ਵੀ ਪੀ ਸਕਦੇ ਹਾਂ ਆਪਾਂ ਇਹਨੂੰ, ਗੋਲ ਗੱਪਿਆਂ ਨਾਲ ਵੀ ਖਾ ਸਕਦੇ ਹਾਂ ਤੇ ਇਮਲੀ ਦੀ ਚਟਣੀ ਨਹੀਂ ਜਿਵੇਂ ਹੁੰਦੀ ਪਕੌੜਿਆਂ ਵਗੈਰਾ ਨਾਲ ਆਪਾਂ ਖਾਂਦੇ, ਉਵੇਂ ਵੀ ਆਪਾਂ ਖਾ ਸਕਦੇ ਹਾਂ। ਹੁਣ ਨਾ ਮੈਂ ਥੋੜਾ ਜਿਹਾ ਪੀਣਾ ਟੇਸਟ ਨੂੰ, ਬਸ ਇੰਨਾ ਕੁ ਪਾ ਲਿਆ। ਇਹ ਮਿੱਠਾ ਦੇ ਵਿੱਚ ਪਾਣੀ ਪਾਉਣਾ ਪਊਗਾ।
ਮਿੱਠਾ ਨਹੀਂ, ਸਿੰਪਲ ਆਰਓ ਵਾਟਰ ਹੈ।
ਨਹੀਂ ਮੀਨਜ਼ ਇਹ ਮਿੱਠਾ ਜਲਜੀਰਾ ਜ਼ਿਆਦੇ, ਫਿਰ ਇਹਨੂੰ ਪਾਣੀ ਪਾ ਕੇ ਯੂਜ਼ ਕਰਾਂਗੇ। ਜੇ ਪਕੌੜਿਆਂ ਨਾਲ ਖਾਣਾ ਤਾਂ ਤਾਂ ਫਿਰ ਫਿਰ ਨਹੀਂ ਪਾਣੀ ਪਾਉਣ ਦੀ ਲੋੜ, ਫਿਰ ਉਵੇਂ ਹੀ ਆਪਾਂ ਕਰ ਲਾਂਗੇ। ਇਹ ਆਪਦੇ ਜਿੰਨਾ ਪਾਣੀ ਹੈ ਤੁਸੀਂ ਆਪਦੇ ਸਵਾਦ ਮੁਤਾਬਕ ਪਾ ਲਿਓ ਬੂੰਦੀ। ਨਾ ਦੇਖੋ, ਦੇਖਣ ਨੂੰ ਕਿੰਨਾ ਅੱਛਾ ਲੱਗਦਾ ਨਾ। ਸਾਫ ਸੁਥਰਾ ਖਾਣਾ ਆਪਣੇ ਘਰੇ ਬਣਾ ਕੇ ਖਾਇਆ ਕਰੋ। ਜਿਸ ਤਰ੍ਹਾਂ ਤੁਹਾਡੇ ਬੱਚੇ ਗੋਲ ਗੱਪੇ ਮੰਗਦੇ ਆ, ਕੁਛ ਵੀ ਜਲਜੀਰਾ ਮੰਗਦੇ ਤਾਂ ਘਰੇ ਬਣਾ ਕੇ ਪਿਲਾਓ। ਤੇ ਭਈਆਂ ਦੇ ਹੱਥ ਤਾਂ ਪਤਾ ਨਹੀਂ ਕਿਸ ਤਰ੍ਹਾਂ ਦੇ ਹੁੰਦੇ ਆ, ਉਹ ਤਾਂ ਹੱਥ ਵੀ ਨਹੀਂ ਧੋਂਦੇ ਹੈਗੇ। ਭਈਏ ਤਾਂ ਬਸ ਖੇਤਾਂ ਦਾ ਕੰਮ ਕਰਾ ਲਿਆ, ਉਹ ਤੋਂ ਡੰਗਰਾਂ ਦਾ ਕੰਮ ਕਰਾ ਲਿਆ, ਧਾਰਾਂ ਵੀ ਨਾ ਚਵਾਈਆਂ, ਬਸ ਗੋਹੇ ਕੂੜੇ ਦਾ ਕੰਮ ਕਰਾਇਆ ਤਾਂ ਖੇਤਾਂ ਦਾ ਕੰਮ ਆ। ਇਸ ਲਈ ਨੇ ਉਹ ਕਿਚਨ ਦੇ ਕੰਮ ਲਈ ਥੋੜ੍ਹੀ ਨੇ ਵੀ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਉਹਨਾਂ ਦੇ ਹੱਥ ਦੀਆਂ ਖਾਈਏ, ਉਹਨਾਂ ਨੂੰ ਆਪਣੀਆਂ ਰਸੋਈਆਂ 'ਚ ਵਾੜੀਏ। ਕਿੰਨੇ ਗੰਦੇ ਹੁੰਦੇ ਉਹਨਾਂ ਦੇ ਘਰਾਂ 'ਚ ਜਾ ਕੇ ਦੇਖੋ।
ਅਸੀਂ ਤਾਂ ਰੇਹੜੀਆਂ ਤੋਂ ਕੋਈ ਸਮਾਨ ਨਹੀਂ ਖਾਂਦੇ।
ਅਸੀਂ ਤਾਂ ਰੇਹੜੀਆਂ ਤੋਂ ਕਦੇ ਵੀ ਖਾਂਦੇ ਨਹੀਂ। ਜੇ ਸਾਨੂੰ ਲੈਣਾ ਵੀ ਪੈ ਜਾਵੇ, ਚਾਹੇ ਸਬਜ਼ੀ ਫਰੂਟ ਅਸੀਂ ਲੈਂਦੇ ਹਾਂ ਤਾਂ ਅਸੀਂ ਸਰਦਾਰ ਭਾਈ ਦੇਖ ਕੇ ਲੈਂਦੇ ਹਾਂ। ਅਕਸਰ ਨੂੰ ਆਪਣੇ ਪੰਜਾਬ ਦੇ ਕੋਈ ਵੀ ਨੇ ਸਰਦਾਰ ਨੇ, ਉਹਨਾਂ ਨੂੰ ਪਤਾ ਤਾਂ ਹੁੰਦਾ ਵੀ ਹੱਥ ਧੋਣੇ ਆ। ਤੇ ਇਹ ਤਾਂ ਜਰਦਾ ਖਾਂਦੇ ਨੇ, ਵਾਸ਼ਰੂਮ ਉੱਥੇ ਹੀ ਜਾਈ ਜਾਂਦੇ ਨੇਗੇ, ਪਾਣੀ ਵੀ ਨਹੀਂ ਡੋਲਦੇ ਹੈਗੇ। ਹੱਥ ਤਾਂ ਇਹਨਾਂ ਨੇ ਕੀ ਧੋਣੇ ਨੇਗੇ। ਕਿੰਨੇ ਗੰਦੇ ਲੋਕ ਹੁੰਦੇ ਆ ਇਹ।
ਅਸੀਂ ਤਾਂ ਸਮੋਸੇ ਵੀ ਉਹ ਦੁਕਾਨ ਤੋਂ ਨਹੀਂ ਲੈਂਦੇ ਜਿੱਥੇ ਭਈਆ ਲੱਗਿਆ ਹੁੰਦਾ ਵੀ। ਬਸ ਅਸੀਂ ਪਰਹੇਜ਼ ਜ਼ਿਆਦਾ ਕਰਦੇ ਹਾਂ।
ਅਸੀਂ ਤਾਂ ਸਮੋਸੇ ਘਰੋਂ ਬਣਾ ਕੇ ਖਾ ਲਾਂਗੇ, ਪਰ ਅਸੀਂ ਭਈਏ ਦੇ ਹੱਥ ਦੇ ਸਮੋਸੇ ਨਹੀਂ ਖਾਂਦੇ ਹੈਗੇ।
ਹੂੰ, ਸਹੀ ਗੱਲ ਆ।
ਚਲੋ ਜਲਜੀਰੇ ਬਾਰੇ ਦੱਸਦੇ ਸੀ। ਦੇਖੋ, ਇਹ ਜਲਜੀਰਾ ਤਿਆਰ ਹੋ ਗਿਆ। ਜੇ ਤੁਸੀਂ ਚਟਣੀ ਖਾਣੀ ਆ ਤਾਂ ਚਟਣੀ ਐਵੇਂ ਸਿੱਧੀ ਓ ਖਾ ਸਕਦੇ ਹੋ। ਆ ਦੇਖੋ। ਹਮ।